ਬਹੁਤ ਬੁਰਾ ਹਾਲ ਲੋਕਾਂ ਨੇ ਆਹ ਟਰਾਲੀਆਂ ਦੀ ਉਹਦੇ ਵਿੱਚ ਪੁਲਿਸ ਨਾਲ ਬਹੁਤ ਜ਼ਿਆਦਾ ਅੜੀ ਝੜੀ ਆ। ਤੁਸੀਂ ਆਪਾਂ ਦੇਖ ਸਕਦੇ ਹਾਂ ਫਤਿਹਗੜ੍ਹ ਸਾਹਿਬ ਦਾ ਆਹ ਉਹ ਦ੍ਰਿਸ਼ ਹੈ। ਤੁਸੀਂ ਪੁਲਿਸ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੈ, ਕੁਝ ਕੁ ਨੌਜਵਾਨਾਂ ਦਾ ਬੈਰੀਕੇਡਸ ਜਿਹੜੇ ਆ ਪੁਲਿਸ ਦੇ ਚੱਕ ਕੇ ਤੋੜ ਦਿੱਤੇ ਗਏ ਆ, ਮਾਰੇ ਆ ਖਤਾਨਾਂ ਦੇ ਵਿੱਚ ਚੱਕ ਕੇ, ਸਿਰਫ ਇੱਕ ਅੜੀ ਕਰਕੇ ਕਿ ਅਸੀਂ ਜਿਹੜੀ ਹੈ।
ਦੀ ਗੱਲ ਹੈ, ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜਿਆਂ ਤੇ ਆ ਕੇ ਹੁੱਲੜਬਾਜ਼ੀਆਂ ਕਰ ਰਹੇ ਨੇ। ਇਹ ਜਿਹਾ ਆਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ ਉਰੇ।
ਤੁਸੀਂ ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਹੁੱਲੜਬਾਜ਼ੀ ਇੱਥੇ ਹੈ ਤੇ ਉਹਦੇ ਕਰਕੇ ਕਰੀਬ ਕਰੀਬ 5-6 ਕਿਲੋਮੀਟਰ ਦਾ ਲੰਬਾ ਜਾਮ ਜਿਹੜਾ ਉਹ ਸੜਕ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਲੱਗਿਆ ਹੋਇਆ ਹੈ। ਤੇ ਕੁਝ ਕੁ ਨੌਜਵਾਨ ਜਿਹੜੇ ਟਰਾਲੀਆਂ ਲੈ ਕੇ ਇਧਰੋਂ, ਤੁਸੀਂ ਉਹ ਦੇਖ ਸਕਦੇ ਹੋ, ਇੱਥੋਂ ਗਏ ਆ ਬੜੀ ਤੇਜ਼ੀ ਦੇ ਨਾਲ। ਆ ਬੈਰੀਕੇਡ ਪੁਲਿਸ ਦੇ ਟਰਾਲੀਆਂ 'ਚ ਫਸੇ ਹੋਏ ਆ। ਆ ਹੁਣ ਦੇਖ ਸਕਦੇ ਹੋ ਤੁਸੀਂ ਕਿਹੜੇ ਹਾਲਾਤ ਜਿਹੜੇ ਇੱਥੇ ਬਣਾਏ ਹੋਏ ਆ। ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਇਸ ਵੇਲੇ ਅਸੀਂ ਆਏ ਹੋਏ ਆ। ਤੁਸੀਂ ਆ ਸ਼ਹੀਦੀ ਸਭਾ ਦੇ ਬੋਰਡ ਆ ਦੇਖ ਸਕਦੇ ਹੋ ਜਿਹੜੇ, ਇਹ ਆਪਣੀ ਬਹੁਤ ਵੱਡੀ ਬਹਾਦਰੀ ਜਿਹੜੀ ਇਹ ਸਮਝੀ ਜਾ ਰਹੀ ਹੈ ਕਿ ਹਾਂ ਅਸੀਂ, ਉਹ ਦੇਖੋ ਜੀ ਟਰਾਲੀਆਂ ਦਾ, ਬਹੁਤ ਮੰਦਭਾਗੀ ਜਿਹੜੀ ਹੈ ਇਹ ਗੱਲ ਹੈ ਕਿ ਪੁਲਿਸ ਨੂੰ ਵੀ ਧੱਕੇ ਮਾਰੇ ਗਏ ਆ। ਆ ਬੈਰੀਕੇਡ ਜਿਹੜੇ ਆ ਪੁਲਿਸ ਦੇ ਸਿੱਟ ਦਿੱਤੇ ਗਏ ਆ ਤੇ ਆਪ ਮੁਹਾਰੇ ਜਿਹੜਾ ਇਹ ਰਸਤਾ ਐਂਬੂਲੈਂਸ ਦਾ ਰਸਤਾ ਦੱਸਿਆ ਜਾ ਰਿਹਾ ਸੀ ਪੁਲਿਸ ਦੇ ਵੱਲੋਂ। ਡੀਐਸਪੀ ਕਰਨੈਲ ਸਿੰਘ ਇੱਥੇ ਮੌਜੂਦ ਸੀ, ਤੁਸੀਂ ਦੇਖ ਸਕਦੇ ਹੋ ਖੜੇ ਆ, ਉਹਨਾਂ ਨੂੰ ਵੀ ਜਿਹੜਾ ਆਪਾਂ ਕਹਿ ਲਈਏ ਕਿ ਧੱਕੇ ਮਾਰੇ ਗਏ ਆ ਪੁਲਿਸ ਨੂੰ ਵੀ, ਜੀਓ ਰੈਂਕ ਦੇ ਆਫੀਸਰਸ ਨੂੰ ਵੀ। ਇਹ ਰਸਤਾ ਜਿਹੜਾ ਆਪਣੇ ਆਪ ਮੁਹਾਰੇ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕਰਦਿਆਂ ਖੋਲ੍ਹ ਲਿਆ ਗਿਆ। ਇੱਥੇ ਹਾਲਾਤ ਇਸ ਵੇਲੇ ਅਸੀਂ ਦੇਖ ਸਕਦੇ ਹਾਂ ਕਿ ਇਹ ਸ਼ਹੀਦੀ ਸਭਾ ਜਿਹੜੀ ਫਤਿਹਗੜ੍ਹ ਸਾਹਿਬ ਦੀ, ਉੱਥੇ ਦੇ ਹਾਲਾਤ ਨੇ। ਬਹੁਤ ਮੰਦਭਾਗੀ ਗੱਲ ਹੈ ਜਿਹੜੀ ਇਸ ਵੇਲੇ ਇਹੋ ਜਿਹਾ ਵਰਤਾਰਾ ਕਰਨਾ, ਕਿਉਂਕਿ ਬਹੁਤ ਲੰਬਾ ਜਾਮ ਪਿੱਛੇ ਲੱਗਾ ਹੋਇਆ ਹੈ, ਕਈ ਕਿਲੋਮੀਟਰ, ਕਰੀਬ ਕਰੀਬ 5 ਕਿਲੋਮੀਟਰ ਤੱਕ ਦਾ ਲੰਬਾ ਜਾਮ ਹੈ ਜਿਹੜਾ ਇੱਥੇ ਲੱਗਾ ਹੋਇਆ ਹੈ। ਬਹੁਤ ਬੁਰਾ ਹਾਲ ਲੋਕਾਂ ਨੇ ਆ ਟਰਾਲੀਆਂ ਦੀ ਉਹਦੇ ਵਿੱਚ ਪੁਲਿਸ ਨਾਲ ਬਹੁਤ ਜ਼ਿਆਦਾ ਅੜੀ ਝੜੀ ਆ। ਤੁਸੀਂ ਆਪਾਂ ਦੇਖ ਸਕਦੇ ਹਾਂ ਫਤਿਹਗੜ੍ਹ ਸਾਹਿਬ ਦਾ ਆਹ ਉਹ ਦ੍ਰਿਸ਼ ਹੈ। ਤੁਸੀਂ ਪੁਲਿਸ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੈ।